ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਹੁਣ ਭਾਈ ਬਲੌਗ ਸ਼ੁਰੂ ਕਰਨ ਲੱਗੇ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਚਿੱਠੀ ਆਣੀ ਆ ਤੇ ਨੀਚੇ ਸਾਫ ਸਫਾਈ ਚੱਲ ਰਹੀ ਹੈ। ਸਾਡਾ ਛੋਟੂ ਵੀਰ ਲੱਗਿਆ ਹੋਇਆ ਜੀ ਸਾਫ ਸਫਾਈ ਕਰਨ। ਤੇ ਖੁੱਲਿਆ ਨਹੀਂ ਹਲੇ, ਦੇਖ ਲਓ। ਓਹੋ ਜੀ, ਮੜਾ ਜਿਹਾ ਉੱਪਰ ਨੂੰ ਚੱਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਤੁਸੀਂ ਮੜਾ ਜਿਹਾ ਚੱਲਿਓ, ਪਾਪਾ ਬੁਲਾਉਂਦੇ ਆ, ਕੁਛ ਗੱਲ ਕਰਨੀ ਉਹਨਾਂ ਨੇ।
ਕਿਆ ਹੋਇਆ ਉੱਪਰ? ਆ ਦੇਖ ਪੰਜੇ ਇਹਨੇ ਕਿੱਦਾਂ ਮਾਰੇ ਵੀ।
ਇਹ ਇੰਨੀ ਉੱਚੀ ਹੈ।
ਲੈ ਇੱਥੇ ਜਾ ਖੜਾ ਹੋ ਕੇ ਇੱਥੇ ਪੰਜੇ, ਮੈਂ ਆਏ ਹੈਰਾਨ ਆ, ਇਹ ਮਾਰਦਾ ਕਾ ਤਾਂ ਇਹਦੇ ਪਰ ਪੰਜੇ।
ਕਈ ਵਾਰ ਜੇ ਗਲ ਗੁਲ ਚ ਨਾ ਉਹ ਹੋ ਜਾਂਦੀ ਆ, ਫਸ ਜਾਂਦੀ ਆ ਕਈ ਵਾਰ ਜ਼ਿਆਦਾ ਹੋ ਸਕਦੀ ਤਾਂ। ਚਲੋ ਫਿਰ ਹੁਣ ਫਟਾਫਟ ਪਾਪਾ ਮੜੇ ਜੇ ਨਹਾਉਣ ਲੱਗੇ, ਕਹਿੰਦੇ ਫਟਾਫਟ ਰਵਿੰਦਰ ਨੂੰ ਬੁਲਾ ਮੜਾ ਜਾ।
ਚੱਲ ਚੱਲਦੇ ਇੱਧਰ ਨੂੰ।
ਚਲੋ ਚਲੋ, ਇੱਧਰ ਨੂੰ ਚੱਲਦੇ, ਇੱਧਰ ਨੂੰ ਚੱਲਦੇ ਆ। ਚਲੋ ਪੁੱਛੋ ਫਟਾਫਟ ਵੀ ਤੁਸੀਂ ਕਿਆ ਕਹਿੰਦੇ ਆ।
ਹਾਂ,
ਪੁੱਛੋ ਉਹਨਾਂ ਨੂੰ ਫਟਾਫਟ ਵੀ ਤੁਸੀਂ ਸੱਦਿਆ ਬਾਈ, ਕਿਆ ਕਹਿੰਦੇ ਆ। ਵਾਹਿਗੁਰੂ।
ਗੱਡੀ ਕੱਢਤੀ ਬਾਹਰ।
ਹਾਂਜੀ
ਹਾਂ ਹਾਂ, ਗੱਡੀ ਕੱਢਤੀ। ਪਾਪਾ ਕਿੱਥੇ ਮੜਾ ਜਾ?
ਕੀ ਕਰਨਾ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ ਨੇ ਕੁਛ ਮੜਾ ਜਿਹਾ ਦੱਸਣਾ ਹੈ।
ਅੱਛਾ ਅੱਛਾ ਅੱਛਾ, ਉਹ ਅੰਦਰ ਉੱਧਰ ਖੜੇ ਸਾਹਮਣੇ।
ਦੱਸ ਆ ਪਾਪਾ।
ਚਾਬੀ ਗੱਡੀ ਦੀ।
ਮਾਮਾ ਜੀ ਨੂੰ ਅੱਗੇ।
ਹਾਂ, ਵੀਡੀਓ ਕਿਵੇਂ ਬਣੀ ਵੀ? ਸਤਿ ਸ੍ਰੀ ਅਕਾਲ, ਆ ਜਾ।
ਮਾਮਾ ਜੀ ਨੂੰ ਮੈਂ ਮਿਲ ਲਿਆ ਪਹਿਲਾਂ।
ਮਾਮਾ ਜੀ ਦੀ ਡਿਊਟੀ ਸਖਤ ਹੈ, ਹਰ ਗੁਣ ਨੂੰ ਫੜਿਆ ਹੋਇਆ।
ਬਦਲ ਦੇ ਆ ਕੀ ਲੱਗ।
ਹਾਂ ਪਾਪਾ, ਆ ਕੇ ਦੱਸਿਓ ਜੀ।
ਇਹਦੇ ਡਾਇਪਰ ਬਦਲੋ ਪਹਿਲੇ।
ਹਾਂ, ਮੈਂ ਤਾਂ ਦੁਖੀ ਹੋ ਗਿਆ।
ਬਦਲਿਆ, ਹੁਣੇ ਬਦਲਿਆ।
ਨਾ ਦੇਖੀ ਕਿਤਨਾ ਕਰਦੀ ਹੈ।
ਹੈਲੋ,
ਮਾਮੂ ਇਹ ਥੋੜਾ ਜਿਹਾ ਆਇਓ ਆ। ਹਾਂ, ਹੁਣੀ ਬਦਲਿਆ, ਘੰਟ ਦੋ ਘੰਟੇ ਵੀ ਨਹੀਂ ਹੋਏ ਇਹਨੂੰ ਹਲੇ ਬਦਲੇ ਨੂੰ।
ਰਹਿੰਦੀ ਨਹੀਂ ਹੈ ਇਹ।
ਦੋ ਘੰਟੇ ਬਹੁਤ ਹੁੰਦੇ,
ਕੱਲ ਅੱਜ ਕੱਲ ਵੀ ਆਏ ਘਰ ਉਰੇ?
ਸਤਿ ਸ੍ਰੀ ਅਕਾਲ। ਅੰਨੀ ਛੇਤੀ ਨਹੀਂ ਇਹ ਲੀਕੇਜ ਹੁੰਦਾ, ਬਾਰਾਂ
ਰਹਿੰਦੀ ਨਹੀਂ ਹੈ ਇਹ।
ਨਾ
ਘੰਟੇ ਵਾਲਾ ਇਹ।
ਬਾਰਾਂ ਘੰਟੇ ਬੱਲੇ ਬੱਲੇ। ਦੇਖ ਲਓ ਪਾਪਾ ਜੀ, ਕਹਿ ਕਹਿ ਜਿਹਾ ਜਮਾਨ।
ਹਾਂ।
ਚੱਲ ਰਹਿਣ ਦੇ, ਛੱਡ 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 ਛੱਡ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਅੱਗੇ ਨਿਆਣੇ ਪਾਲਣੇ ਕਿੰਨੇ ਔਖੇ ਤੇ ਜੀ, ਹੁਣ ਤਾਂ ਡੈਪਰ ਲਾਇਆ ਜੀ, ਅੱਧੀ ਦਿਹਾੜੀ ਪਾਰ।
ਹਾਂ।
ਨਾ ਬਸ ਨਾ ਨਿਆਣੇ ਦੇ ਪਿਸ਼ਾਬ ਦੀ ਟੈਨਸ਼ਨ ਜੀ।
ਆ ਲੈ ਲਿਆ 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 ਡਾਇਪਰ ਦਾ
ਅੱਗੇ ਅੱਗੇ ਹੁੰਦੇ ਤੇ ਜੀ ਨਿਆਣੇ ਪਾਲਣੇ ਔਖੇ।
ਲੈ ਕੇ ਆ ਜਾ ਫਿਰ ਅੰਦਰ ਫਿਰ ਫਿਰ ਠੀਕ ਰਹਿੰਦੀ।
ਦਸ ਮਿੰਟ ਦਸ
ਹੂੰ ਹੂੰ
ਕੰਮ ਕੋਈ ਨਹੀਂ ਹੋਰ।
ਮਿੰਟ ਬਾਅਦ ਡੈਪ ਉਹ ਉਹ ਕਿਆ ਕਹਿੰਦੇ ਨੇ, ਲੰਗੋਟ ਚੇਂਜ ਹੋਣਾ ਜੀ। ਹਾਂਜੀ ਹਾਂ,
ਪਾਪਾ ਕਿਆ ਕਿਆ ਚਾਹੀਦਾ?
ਇੱਕ ਏਦਾਂ ਕਰ, ਤੂੰ ਚੱਲੇ ਨਾ ਹੁਣ ਕਿ ਮੈਂ ਜਾਵਾਂ?
ਹਾਂ, ਅਸੀਂ ਜਾਣਦੇ ਹਾਂ।
ਆ ਤੁਸੀਂ ਐਂ ਕਰੋ, ਅਹ, ਇੱਕ ਤਾਂ ਅਹ, ਮੰਮੀ ਨੂੰ ਪੁੱਛਣੀ ਵੀ ਲੱਡੂ ਕਿੰਨੇ ਚਾਹੀਦੇ ਆ।
ਲੱਡੂ ਕਿੰਨੇ ਚਾਹੀਦੇ?
ਠੀਕ ਆ, ਡਨ। ਤੇ ਮਾਂਹ ਵੀ ਡੇ- ਅਹ, ਸਵਾ ਕਿਲੋ ਮਾਂਹ ਕਹੀ ਤੇ ਪਤਾ ਨਹੀਂ ਉਹ ਤੇ ਇੱਕ ਉਹ ਡੂਨੇ ਜੇ ਖਾਣ ਪੀਣ ਵਾਲੇ ਕੁਛ।
ਤੇ ਹਾਂ, ਸਵਾ ਕਿਲੋ ਹੀ ਕਹਿੰਦੇ ਤੇ। ਉਹ ਕਿੰਨੇ ਲੈ ਕੇ ਆਉਣੇ ਆ?
ਉਹ ਲਿਆ ਸੌ ਕੁ ਪੀਸ ਹੋਵੇ।
ਠੀਕ ਆ ਜੀ।
ਸੌ ਵੀ।
ਹਾਂ, ਬਾਕੀ ਤੈਨੂੰ ਮੈਂ ਏਦਾਂ ਕਰਦਾ, ਤੇਰੀ ਮੰਮੀ ਨੂੰ ਪੁੱਛ ਕੇ ਮੈਂ ਤੈਨੂੰ ਫੋਨ ਕਰਕੇ ਦੱਸ ਦਿੰਦਾ। ਤੁਸੀਂ ਮੈਨੂੰ ਉੱਥੇ ਜਾ ਕੇ ਫੋਨ ਕਰ ਲਿਓ।
ਅੱਛਾ, ਪਾਪਾ ਜੀ ਕੁਛ ਕਹਿੰਦੇ? ਪਾਪਾ ਜੀ ਕਹਿੰਦੇ ਮਾਂਹ ਪਏ ਆ।
ਮਾਂ ਹੈਗੇ ਆਪਣੇ, ਉਹੀ ਚੱਲ ਜੂਗੀ ਵੀ ਫਿਰ ਤਾਂ ਠੀਕ ਹੈ।
ਹਨਾ?
ਬਸ ਠੀਕ ਆ।
ਹੋਰ ਕੀ ਚਾਹੀਦਾ ਪਾਪਾ? ਇੱਕ ਡੂਨੇ ਮੰਗਾਉਣੇ ਆ ਸੌ। ਲੱਡੂ ਕਿੰਨੇ ਕਿਲੋ ਚਾਹੀਦੇ ਆ?
ਹਾਂ,
ਲੱਡੂ ਉਹਨਾਂ ਨਾਲ ਭੇਜਣੇ ਜਿਹੜੇ ਉਹ ਤਾਂ ਪੰਜ ਕਿੱਲੋ ਚਾਹੀਦੇ ਆ। ਚਾਰ ਕਿੱਲੋ ਲੱਡੂ ਲਿਆਇਓ, ਇੱਕ ਡੱਬਾ ਬਰਫੀ ਦਾ।
ਬਸ ਠੀਕ ਆ।
ਠੀਕ ਆ। ਤੇ ਬਾਕੀ ਜਿਹੜੇ ਹੁਣ ਇੱਥੇ ਆਉਣੇ ਆ ਆਪਣੇ, ਜਿਨ੍ਹਾਂ ਦਾ ਮੂੰਹ ਮਿੱਠਾ ਕਰਾਉਣਾ, ਉਹ ਤੁਸੀਂ ਪਾਪਾ ਨੂੰ ਪੁੱਛੋ ਉਹ ਕਿੰਨੇ ਚਾਹੀਦੇ ਆ।
ਹੂੰ ਉਹ ਕਹਿੰਦੇ ਸਾਰਾ ਕੁਝ ਮੰਮੀ ਨੂੰ ਪੁੱਛ ਕੇ ਕਰੋ।
ਅੱਛਾ, ਠੀਕ ਆ।
ਚਾਰ ਕਿਲੋ ਲੱਡੂ ਮੰਗਦੇ ਆ, ਇੱਕ ਕਿਲੋ ਬਰਫੀ ਮੰਗ, ਮਤਲਬ ਇੱਕ ਡੱਬਾ ਬਰਫੀ ਦਾ ਮੰਗਦੇ ਆ, ਉਸ ਤੋਂ ਇਲਾਵਾ
ਇੱਕ ਕਿੱਲੋ ਗੁੜ ਲਿਆਇਓ।
ਠੀਕ ਹੈ, ਇਹ ਗੁੜ ਉਤੇ ਹੀ ਮਿਲੂਗਾ।
ਹਾਂ, ਉਹਨਾਂ ਤੇ ਮਿਲ ਜਾਣਾ, ਗੁੜ ਤੇ ਮਿਲ ਜਾਣਾ।
ਠੀਕ ਹੈ। ਹੂੰ ਨਾਲੇ ਕਹਿੰਦੇ ਵੀ ਉਰੇ,
ਉੱਧਰ ਉੱਧਰ ਦੂਜੇ ਵਾਲਾ ਕਰਕੇ
ਹਾਂ ਹਾਂ ਹਾਂ
ਨਾਲੇ ਕਹਿੰਦੇ ਵੀ ਉਰੇ ਜਿਹੜੇ ਉਰੇ ਆਉਣੇ ਆ, ਉਹਨਾਂ ਨੂੰ ਮੂੰਹ ਮਿੱਠਾ ਕਰਾਉਣਾ ਉਹਨਾਂ ਦਾ ਉਹਨਾਂ ਦਾ
ਹਾਂ ਜੇ ਬਦਾਨਾ ਔਰ ਪਕੌੜੀਆਂ।
ਉਹ ਤਾਂ ਲਿਆਂਦੀ।
ਠੀਕ ਹੈ, ਲਿਆਂਦੇ, ਠੀਕ ਹੈ ਮਾਂ ਬਸ।
ਬਸ ਫਿਰ ਬਸ ਚਾਰ ਕਿਲੋ ਲੱਡੂ ਮੰਗੇ ਆ, ਇੱਕ ਬਰਫੀ ਦਾ ਡੱਬਾ ਮੰਗਿਆ, ਬਸ।
ਹਾਂ, ਜੇ ਹੋਰ ਸਮਾਨ ਯਾਦ ਆ ਗਿਆ ਤਾਂ ਤੁਹਾਨੂੰ ਫੋਨ ਕਰ ਦੂੰ।
ਫੋਨ ਕਰ ਦਿਓ।
ਠੀਕ ਆ।
ਠੀਕ ਆ।
ਹਾਂ ਹਾਂ, ਡੂਨੇ ਵੀ ਦੱਸਤਾ।
ਡੂਨੇ ਡੂਨੇ ਠੀਕ ਆ, ਠੀਕ ਆ।
ਦੱਸਤਾ।
ਹੈ ਹੀ ਮੇਰੀ ਛਿੰਨੇ ਚੰਗੀ।
ਅਹ ਮੈਂ ਹੋਰ ਕੁਝ ਯਾਦ ਕਰਕੇ ਤੁਹਾਨੂੰ ਫੋਨ ਦੱਸਦੀ ਜਾਂ ਤੁਸੀਂ ਆਹ ਸਮਾਨ ਤਿਆਰ ਕਰਵਾ ਲਓ।
ਕਰ ਕਰ ਦੋ, ਕਰ ਦੋ।
ਲਓ ਜੀ, ਪਹੁੰਚ ਗਏ ਲੱਕੀ ਬਾਈ ਦੀ ਦੁਕਾਨ ਤੇ। ਹੁਣ ਲੈਂਦੇ ਆ ਸਮਾਨ।
ਚਲ ਪਕੌੜੇ ਵੀ ਨਿਕਲਦੇ ਆ, ਗਰਮਾ ਗਰਮ।
ਵੈਸੇ ਗਰਮਾ ਗਰਮ ਪਕੌੜੇ ਹੈ, ਕਿਆ ਬਾਤ ਹੈ। ਚੱਕ ਦੋ ਫਟੇ ਮਿੱਤਰੋ।
ਕੱਚੇ ਆ ਇਹ
ਕੱਚੇ ਆ, ਹੁਣ ਪੱਕੇ ਕੱਢਣੇ ਇਹਨਾਂ ਨੇ। ਤੇਲ ਹੋ ਗਿਆ ਗਰਮ ਤੇ ਪਨੀਰ ਵਾਲੇ ਵੀ ਬਣਨੇ ਆ।
ਪਨੀਰ ਦੇ। ਇੰਨੀ ਸੋਹਣੀ ਖੁਸ਼ਬੂ ਆ।
ਹੋਰ ਲੱਕੀ ਬਾਈ, ਹੋਰ ਬਾਜੀ ਠੀਕ ਠਾਕ ਜੀ? ਮਹਾਰਾਜ ਹੋਰ ਠੀਕ ਆ ਜੀ? ਕਿਰਪਾ ਜੀ ਤੁਹਾਡੀ।
ਆ ਲੱਡੂ ਲੈਣੇ ਆ ਚਾਰ ਕਿਲੋ, ਇੱਕ ਡੱਬਾ ਬਰਫੀ। ਤੁਸੀਂ ਵੱਟ ਰਹੇ ਹੋ? ਅੱਛਾ,
ਲੱਡੂ ਕੋਈ ਤਾਜ਼ੇ ਵੱਟ ਹੁੰਦੇ ਬਾਈ
ਨਹੀਂ ਨਹੀਂ, ਤਾਜ਼ੀ ਆ, ਉਹ ਸੈੱਟ ਕਰਕੇ ਰੱਖ
ਜਮਾ? ਜਿਹੜੇ ਜਿਹੜੇ ਤਾਜ਼ੇ ਹੁੰਦੇ ਨਾ, ਉਹ ਫਿਰ ਮਾੜੇ ਜਿਹੇ ਮਤਲਬ ਡੱਬਿਆਂ 'ਚ ਉਹ ਹਾਂ ਗੋਲ ਮਤਲਬ ਵਿੰਗੇ ਡੇਢੇ ਹੋ ਜਾਂਦੇ ਕਹਿ ਲਓ।
ਭੁਰ ਜਾਂਦੇ ਆ ਵਿੰਗੇ ਟੇਢੇ ਹੋਏ, ਸ਼ੇਪ ਵਿਗਾੜ ਲੈਂਦੇ ਆ ਆਪਣੀ।
ਹਾਂ, ਚਾਰ ਕਿੱਲੋ ਪਾਉਣੇ ਲੱਕੀ ਵੀ।
ਬਾਪੂ ਜੀ
ਹਾਂ, ਲਓ ਜੀ, ਚਾਰ ਕਿੱਲੋ ਲੱਡੂ ਤੇ ਮੋਤੀ ਚੂਰ ਵਾਲੇ ਹੈ, ਤਾਜ਼ੇ ਹੀ ਬਣੇ ਵੇ ਲੱਡੂ ਸਾਰੇ ਜਮਾਂ ਹੀ। ਤੇ ਉਹ ਤੋਂ ਬਾਅਦ ਹੁਣ ਕਿੱਲੋ ਲੈਣੀ ਆਪਾਂ ਨੇ ਮਠਿਆਈ। ਮਠਿਆਈ ਜੈਸਮੀਨ ਕਿਹੜੀ ਲੈਣੀ ਆ?
ਵਧੀਆ ਕਰਿਆ।
ਮਠਿਆਈ ਕਿਹੜੀ ਲੈਣੀ ਆ?
ਉਹੀ ਚਾਰ ਕਿਲੋ ਲੱਡੂ ਕਿਹਾ, ਬਰਫੀ ਕਿਹਾ।
ਆਹੋ, ਉਹ ਕਿਹੜੀ ਲੈਣੀ ਬਰਫੀ ਕਹਿਣ ਦਾ ਮਤਲਬ?
ਦੇਖ ਲਓ ਤੁਸੀਂ ਹੁਣ ਆਪੇ ਡਿਸੀਜਨ ਲਓ। ਡੱਬੇ ਭੇਜਣੇ ਆ ਚਿੱਠੀ ਦੇ ਨਾਲ,
ਅ ਸਿੰਗਲੇ ਪਾ ਦੋ, ਸਿੰਗਲੇ ਪਾ ਦੋ, ਸਿੰਗਲੇ।
ਸਿੰਗਲੇ ਜਾਣੇ ਹੈ।
ਗੱਲ ਹੈ
ਦੋ ਦੋ ਕਿਲੋ ਵਾਲੇ ਪਵਾ ਲੈਂਦੇ ਆ ਦੋ ਡੱਬਿਆਂ 'ਚ।
ਉਹ ਤਾਂ ਚੱਲ ਕੋਈ ਨਹੀਂ, ਭਲਾ ਦੋ ਕਿੱਲੋ ਵਾਲੇ ਪੈ ਜਾਵੇ ਤਾਂ ਵੀ ਕੋਈ ਨਹੀਂ। ਇਹ ਬਰਫੀ ਕਹਿੰਦਾ ਮੈਂ ਕਿਹੜੀ ਲੈਣੀ ਆ?
ਬਰਫੀ ਵਾਈਟ ਵਾਈਟ ਹੀ ਜਾਂਦੀ ਆ ਭਾਜੀ, ਕਹਿੰਦੇ ਵਾਈਟ ਬਰਫੀ।
ਵਾਈਟ ਆਹ ਵਾਲੀ ਹੈ ਨਾ, ਪਿਸਤਾ।
ਹੂੰ ਹੂੰ ਆਹੀ ਲੈ ਜਾਂਦੇ ਹਾਂ।
ਠੀਕ ਆ, ਕਿਲੋ ਬਰਫੀ ਲੈਣੀ ਆ ਭਾਈ। ਤੇ ਸਮਾਨ ਵੈਸੇ ਉਹ ਵਧੀਆ ਸਾਰਾ ਫਰੈਸ਼ ਹੀ ਬਣਿਆ ਵਾ।
ਭਾਜੀ ਪੁਰਾਣੀ ਬੋਲਾਂ ਮਿਲਣੀ ਆ।
ਮਿਲਕ ਕੇਕ
ਇੱਕ ਗੱਲ ਕਹੀ ਤੀ ਮੈਂ ਤੁਹਾਨੂੰ, ਕਿਹਾ ਤਾਂ ਜਦੋਂ ਮੈਂ ਠੀਕ ਹੋ ਜੂੰਗੀ ਮੈਨੂੰ ਖਿਲਾਇਓ।
ਕਿਆ ਕਿਆ ਖਾਣਾ?
ਕਰੋ ਕਿਆ ਕਿਹਾ ਸੀ, ਇੱਕ ਆਹ ਕਹੀ ਸੀ, ਉਹ ਕਹੀ ਤੀ।
ਚਮਚਮ। ਹੂੰ
ਇੱਕ ਸੌ ਵੀਹ ਰੁਪਏ।
ਹਾਲੇ ਤਾਂ ਵਿਆਹ ਹੁਣ ਤਾਂ ਬਥੇਰਾ ਮਿੱਠਾ ਚੱਲੀ ਜਾਣਾ, ਬਾਅਦ ਚ ਖਾਉਂਗੀ ਫਿਰ। ਤੁਹਾਡੇ ਵੱਲ ਧਾਰੀ ਆ, ਤੁਹਾਡੇ ਵੱਲ ਧਾਰੀ ਆ।
ਮਿੱਠਾ ਮਿੱਠਾ ਬਹੁਤਾ ਖਾ ਵੀ ਨਹੀਂ ਹੁੰਦਾ। ਕੋਈ ਗੱਲ ਨਹੀਂ, ਉਧਾਰੀ ਉਹ ਠੀਕ ਆ, ਉਧਾਰੀ ਤੇ ਕਰ ਦੂੰਗਾ ਪੂਰੀ, ਟੈਨਸ਼ਨ ਨਾ ਲੈ।
ਵੀਹ ਵਾਲੀ ਹੋਣੀ ਆ।
ਆਈ ਨਹੀਂ ਕਹਿ ਸਕਦੇ ਫਿਰ, ਆਈ ਕਰੀ ਚੱਲ, ਮੈਂ ਤੈਨੂੰ ਸਮਾਨ ਲਿਆ ਦੂੰਗਾ, ਨਾਲੇ ਘਰ ਬਣਾ ਲਈ, ਨਾਲੇ ਆਪਾਂ ਬਲੌਗ ਬਣਾ ਲੂਗੇ।
ਹੂੰ
ਏਦਾਂ ਵੀ ਕਹਿ ਸਕਦੇ ਸੀ ਤੁਸੀਂ।
ਮਿਲਕ ਕੇਕ, ਮਿਲਕ ਕੇਕ ਕੋਈ ਗੱਲ ਨਹੀਂ, ਫਿਰ ਘਰਾਂ ਬਣਾ ਲਈਏ, ਠੀਕ ਨੀ?
ਹੂੰ ਘਰ ਬਣਾਓ।
ਲਓ ਜੀ ਭਾਈ, ਲੱਡੂ ਹੋ ਗਏ ਆਪਣੇ, ਦੋ ਡੱਬੇ ਹੋ ਗਏ ਕਿਲੋ ਕਿਲੋ ਵਾਲੇ।
ਠੀਕ ਹੈ, ਠੀਕ।
ਠੀਕ ਆ, ਤੇ ਭਾਈ
ਯਾਰ ਦੋ ਦੋ ਕਿਲੋ ਵਾਲੇ
ਕੋਈ ਨਹੀਂ ਬਾਈ, ਜੇ ਕਿਲੋ ਕਿਲੋ ਵਾਲੇ ਕਰ ਦੋ ਚਾਹੇ ਤਾਂ ਵੀ ਕੋਈ ਗੱਲ ਨਹੀਂ।
ਚਲੋ ਜਿੱਦਾਂ ਪਾਤੇ ਫਿਰ ਹੁਣ ਪਾਤੇ।
ਚਲ ਕੋਈ ਨੀ।
ਪਨੀਰ ਬਾਈ ਫਿਰ ਕਿੱਦਾਂ ਹੁਣ ਕਿਲੋ?
ਤਿੰਨ ਸੌ ਵੀਹ ਹੈ।
ਤਿੰਨ ਸੌ ਵੀਹ ਹੈ ਜੀ। ਹੂੰ
ਇਹ ਆਪ ਬਣਾਉਂਦੇ ਆ ਨਾ ਆਪਾਂ
ਕਿਆ?
ਪਨੀਰ
ਪਨੀਰ।
ਪਨੀਰ ਆਪਣੇ ਬੰਦੇ ਨੇ।
ਅੱਛਾ ਦੇ ਦਿੰਦੇ ਆ
ਠੀਕ ਆ, ਠੀਕ ਆ, ਠੀਕ ਆ ਜੀ।
ਦੁੱਧ ਪਾਇਆ ਅੱਜ?
ਚਲੋ, ਦੁੱਧ ਨਹੀਂ ਰੱਖੀ ਬਾਈ ਯਾਰ, ਅੱਜ ਬੰਟੀ ਬਾਈ ਨੂੰ ਇਹ ਭੇਜਿਆ ਵਾ। ਅੱਜ ਇੱਧਰ ਫਿਰ ਚਿੱਠੀ ਤੋਰਨੀ ਤੀ।
ਅੱਛਾ।
ਮੈਂ ਕਿਹਾ ਭਾਈ ਹੁਣ ਆਹ ਡਿਊਟੀ ਜਿੱਦਾਂ ਹੁਣ ਆਹ ਲੱਗੀ ਆ ਮਠਿਆਈ ਲਿਆਉਣ ਦੀ, ਮੈਂ ਕਿਹਾ ਭਾਈ ਸਾਨੂੰ ਵੀ ਡਿਊਟੀ ਦੱਸੋ ਕੋਈ ਹੈ
ਹਾਂ ਹਾਂ।
ਘਰ ਦੇ ਜਵਾਈ ਆ ਮੁੰਡਾ
ਵੀ। ਆਹੋ, ਫਿਰ ਹੁਣ ਯਾਰ ਵਿਆਹ ਸ਼ਾਦੀ ਮਾਨੀ ਅਗਲੇ ਕੇ ਹੱਥ ਵਟਾਇਆ, ਫਿਰ ਕਾਦ ਵਟਾਉਂਗੇ
ਕਿੱਥੇ ਆ ਵਿਆਹ?
ਵਿਆਹ?
ਉਹਨਾਂ ਦਾ। ਇਹ ਇਹ ਮਤਲਬ ਪਾਪਾ ਦੇ ਮਾਮੇ ਦੀ ਕੁੜੀ ਦਾ ਇੱਥੇ ਹੀ ਕਰ ਰਹੇ ਆ।
ਉਰੀ ਉਰੀ ਕਰਨਾ,
ਫਿਰ ਉਹ ਹਿਮਾਚਲ 'ਚ ਫਿਰ ਥੋੜਾ ਜਿਹਾ ਔਖਾ ਹੈ।
ਤੇ ਮਾਲਾ ਹੀ ਕਰਨਾ।
ਹਾਂ
ਮਾਲਾ ਹੀ ਕਰਨਾ, ਮਾਲਾ ਹੀ। ਹਾਂ, ਅੱਜ ਚਿੱਠੀ ਤੋਰਨੀ ਆ ਤਾਂ ਕਰਕੇ ਫਿਰ। ਲਓ ਜੀ, ਕਿੱਲੋ ਹੁਣ ਆਪਣੀ ਹੋ ਜਾਣੀ ਬਰਫੀ। ਉਹ ਤੋਂ ਬਾਅਦ ਹੋਰ ਕਿਆ ਲੈਣਾ ਚਾਹੀਦਾ ਹੁਣ ਆਪਾਂ?
ਹੋਰ ਆਪਾਂ ਬਿੱਲੂ ਵੀਰੇ ਦੀ ਦੁਕਾਨ ਤੇ ਜਾਣਾ, ਚਾਹ ਮਸਾਲਾ ਲੈਣਾ ਹੈ ਇੱਕ, ਉਹ ਉਹ ਲੈਣੀ ਹੈ, ਉਹ ਕਿਆ ਕਹਿੰਦੇ ਗੁੜ ਲੈਣਾ ਹੈ।
ਉੱਥੇ ਕਿਆ ਕਿਆ ਲੈਣਾ? ਗੁੜ।
ਇੱਕੋ ਕੌਲੀ ਇਹਨਾਂ ਤੇ ਮਿਲ ਜੂਗੇ ਫਿਰ।
ਹਾਂ ਯਾਰ ਰੱਖੀ ਬਾਈ, ਡੂਨੇ ਵੀ ਦੇ ਦੀ।
ਸੌ ਕੁ ਕਿਹਾ ਹੈ।
ਸੌ ਕੁ ਡੂਨਾ ਚਾਹੀਦਾ ਆਪਾਂ ਨੂੰ। ਡੂਨੇ ਇੱਥੇ ਵੈਸੇ ਹੈ ਨਹੀਂ। ਆ ਹੈਗੇ ਹੈਗੇ ਕਿ ਉਹ ਜੈਸਮੀਨ ਕਾਹਦੇ ਵਾਸਤੇ ਚਾਹੀਦੇ ਭਲਾ?
ਬਦਾਣਾ ਤੇ ਉਹ ਲੈ ਗਏ ਪਾਪਾ ਉਰੇ ਤੇ, ਉਹਦੇ ਚ ਪਾ ਕੇ ਦਊਂਗੇ।
ਉਹ ਬਦਾਣੇ ਵਾਸਤੇ ਤਾਂ ਫਿਰ ਆਹ ਚੱਲੂਗੀਆਂ ਥੋੜੀਆਂ ਬੜੀਆਂ ਕੌਲੀਆਂ।
ਆਹੋ ਬੜੀਆਂ ਲੈ ਲਓ।
ਲੱਖੀ ਬਾਈ ਕਿਹੜੀ ਚੱਲੂਗੀ? ਆਹ ਕੇ ਕਿਹੜੀਆਂ? ਆਹ ਅੱਛਾ, ਆਹ ਪਲਾਸਟਿਕ ਵਾਲੀਆਂ।
ਨਾ ਇਹ ਨਾਲ ਦੇ ਮਾਰ।
ਇਹ ਮਹਿੰਗੀਆਂ ਹੋਣੀਆਂ ਤਾਂ ਕਹਿੰਦਾ ਵੀਰਾ ਵੀ ਇਹ।
ਲੈ ਮੈਂ
ਨਹੀਂ ਨਹੀਂ ਹੋਰ ਇਹਦਾ ਫਾਇਦਾ ਕੀ ਹੈ ਲੋਕਾਂ, ਜੇ ਤੁਸੀਂ ਰੱਖਿਆ ਮਾੜਾ ਮੋਟਾ ਪੱਖਾ ਲਾ ਤਾਂ ਵੀ ਹੱਥ 'ਚ ਉੜ ਜਾਣੀ,
ਜਾਣ ਕੇ ਕਹਿੰਦੀ ਆ ਮੈਂ, ਮੈਨੂੰ ਪਤਾ ਤੁਸੀਂ ਕਿਹੜੇ ਕਦੇ ਗਲਤ ਆ।
ਹਾਂ, ਇਹ ਵੀ ਗੱਲ ਆ।
ਪੱਖਾ ਲੱਗਣਾ ਨਹੀਂ ਭਾਜੀ, ਠੰਡ ਬਹੁਤ ਹੋ ਗਈ।
ਹਵਾ ਚੱਲਦੀ ਹੈ। ਇੱਕ ਆਹ ਹੈ, ਇੱਕ ਤਾਂ ਆਹ ਹੈ,
ਨਹੀਂ ਉਹ ਤਾਂ ਠੀਕ ਆ। ਨਹੀਂ ਇਹ ਤਾਂ ਛੋਟੀਆਂ ਹੋ ਜਾਣੀਆਂ ਆ,
ਇਹ ਥੋੜੀ ਛੋਟੀ ਹੋ ਜਾਣੀ ਬਾਈ ਆ।
ਫਿਰ ਇਹ ਠੀਕ ਹੈ।
ਤੁਸੀਂ ਬੜੀ ਦੇ ਦਿਓ, ਪਲਾਸਟਿਕ ਵਾਲੀਆਂ ਹੀ ਦੇ ਦਿਓ।
ਹੂੰ, ਸੌ ਦੇ ਦਿਓ।
ਹਾਂ ਸੌ ਦੇ ਦਿਓ ਜੇ।
ਕਿੰਨੀਆਂ ਇਹਦੇ ਚ ਇੱਕ ਚ ਹੋਣਗੀਆਂ ਇਹ?
ਇੱਕ ਚ ਪੰਜਾਹ ਨੇ,
ਬਾ ਫਿਰ ਦੋ ਦੇ ਦਿਓ, ਇਹ ਸਰ ਜਾਣਾ।
ਇਹ ਕਿਆ ਪ੍ਰਾਈਸ ਹੈ ਜੀ ਇਹਨਾਂ ਦਾ ਵੈਸੇ?
ਸੌ ਸੌ ਦੀ।
ਅੱਛਾ ਅੱਛਾ ਫਿਰ ਠੀਕ ਆ।
ਸੌ ਸੌ ਦੀਆਂ। ਲਓ ਭਾਈ, ਲੱਡੂ ਵੀ ਹੋ ਗਏ ਆਪਣੇ।
ਲੱਡੂ ਲੱਗਾ ਲਿਫਾਫੇ ਪਾਉਣਾ, ਇੱਕ ਬੈਗ 'ਚ ਪਾ ਦੇਵਾਂ।
ਨਹੀਂ ਅਲੱਗ ਅਲੱਗ ਚ ਕਰੋ, ਆਏ
ਨਹੀਂ, ਘਰ
ਨਹੀਂ, ਜਿਹੜਾ
ਭੇਜ ਦਿਓ।
ਨਹੀਂ, ਉਹ ਨਾਲ
ਨੂੰ ਲੈ ਕੇ ਜਾ
ਪੈਕ ਕਰਨੇ ਆ।
ਭੇਜਣੇ ਹੋਣੇ ਪੈਕ
ਇੱਕ।
ਹਾਂ ਪੈਕ ਕਰਕੇ ਭੇਜਿਓ ਨਾ।
ਹਾਂ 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 ਹਾਂ, ਪੈਕ ਕਰ ਦਿਓ।
ਹਾਂ ਚਿੱਠੀ ਦੇ ਨਾਲ ਭੇਜਣੇ ਆ।
ਬਰਫੀ ਡੱਬਾ ਵੀ।
ਹਾਂ ਬਾਕੀ ਤਾਂ ਘਰ ਨੂੰ ਰੱਖਣੀ ਨਹੀਂ, ਉਹ ਰਹਿਣ ਦੋ।
ਉਹ ਵੀ ਨਾਲੇ ਜਾਊਗਾ।
ਉਹ ਪੈਕ ਕਰ ਦਿਓ ਤੁਸੀਂ, ਉਹ ਉਹਨੂੰ ਥੋੜਾ ਜਿਹਾ ਅਲੱਗ ਜਿਹਾ ਕਰ ਦਿਓ, ਨਿਸ਼ਾਨੀ ਪਾ ਦਿਓ
ਹੂੰ,
ਨਹੀਂ, ਬਰਫੀ ਡੱਬਾ ਵੀ ਦੇਗਾ ਨਾਲ ਇੱਕ।
ਉਹਦੀ। ਬਸ ਫਿਰ ਕਰ ਦਿਓ। ਉਹ ਕਹਿੰਦੀ ਆ ਵੀ ਜੇ ਘਰ ਨੂੰ ਮੰਗਾਇਆ ਹੋਇਆ ਹੋਇਆ ਤਾਂ ਮਾੜੀ ਜਿਹੀ ਨਿਸ਼ਾਨੀ ਰੱਖ ਦਿਓ ਉਹਦੀ।
ਐਂ ਕਰਦੇ ਲੱਕੀ ਬਾਈ,
ਉਹ ਤਾਂ ਅਲੱਗ ਪੈਕਿੰਗ ਕਰ ਦਿੰਦੇ।
ਪੈਕ ਕਰ ਦੋ, ਪਰ ਇਹਦੀ ਥੋੜੀ ਨਿਸ਼ਾਨੀ ਲਾ ਦਿਓ
ਹੋ ਗਿਆ।
ਹੂੰ
ਬਰਫੀ ਵਾਲੇ ਪਰ, ਕਿਉਂਕਿ ਐਂ ਪਤਾ ਵੀ ਲੱਗ ਜਾਵੇ ਵੀ ਆਹ ਬਰਫੀ ਆ।
ਚਾਰ ਵੀ
ਨਾ ਨਾ, ਲੈ ਲਈ ਚਮਕੂਗੀ।
ਹਾਂ, ਲੈ ਲਿਓ ਚਮਕੂ ਬਾਈ ਕਹਿੰਦਾ। ਤੇ ਲੱਡੂ ਆ ਫੜਾਇਓ ਬਾਈ ਲੱਡੂ।
ਕਰ ਦੋ ਪੈਕ।
ਲੱਡੂ ਕਰੀਏ ਚੈੱਕ। ਤਾਜੇ ਤਾਜੇ ਲੱਡੂ ਜਮਾਂ ਹੀ।
ਜਿਹੜੇ ਮੈਂ ਬਣਾਈ ਸੀ,
ਆਹ ਦੇਖੋ ਲੱਡੂ ਐਨ ਫੁੱਟਦੇ ਆ ਹੱਥ ਨਾਲ, ਗਿਰ ਵੀ ਨਾ ਜਾਵੇ ਥੱਲੇ।
ਮੈਂ ਵੀ ਤਾਂ ਬਣਾਏ ਤੇ, ਮੈਂ ਵੀ ਤਾਂ ਬਣਾਏ ਤੇ।
ਹੈਂ,
ਟੇਸਟ ਕਰ ਸਕਦੇ ਆ।
ਹਾਂ ਹਾਂ, ਲੈ ਫੜ, ਟੇਸਟ ਕਰਨੇ ਨੂੰ ਲਿਆ ਇਹ ਹੱਦ ਹੋ ਗਈ।
ਹੋਰ ਕਾਹਦੇ ਵਾਸਤੇ ਦਿੱਤਾ ਉਹ?
ਮੈਂ ਕਿਤੇ
ਹੋਰ ਕਿਆ,
ਮੈਂ ਕਿਤੇ ਦਿਖਾਉਣ
ਲੈ ਹੱਦ ਕਰਦੀ ਆ, ਟੇਸਟ ਕਰਨੇ ਨੂੰ ਲਿਆ।
ਜੇ ਜੇ ਮੈਂ ਬਣਾਏ ਤੇ ਥੋੜੇ ਜਿਹੇ ਠੀਕ ਠੀਕ ਆਏ।
ਆਹਾਂ
ਹੁਣ ਹੌਲੀ ਹੌਲੀ ਹੱਥ ਖੋਲੂਗਾ।
ਹਾਂ,
ਹਾਂ ਇਹ ਗੱਲ ਹੈਗੀ, ਤੁਹਾਡਾ ਹੌਲੀ ਹੌਲੀ ਹੱਥ ਖੁੱਲੂ। ਸਵਾਦ ਬਣੇ ਹੋਏ ਆ, ਇੰਨਾ ਮਿੱਠਾ ਵੀ ਨਹੀਂ ਹੈਗਾ।
ਵਧੀਆ ਬਣੇ ਹੋਏ ਆ। ਹਾਂ, ਨਹੀਂ ਇੰਨਾ ਕੁ ਮਿੱਠਾ ਜਾਇਜ਼ ਆ, ਕਿਉਂਕਿ
ਹੂੰ
ਜੇ ਇੰਨਾ ਵੀ ਨਾ ਹੋਵੇ, ਖੁੱਲੀ ਜਾਣੇ ਇਹ ਖੁੱਲਰ ਜਾਣਾ।
ਬਸ ਫਿਰ ਹੋਰ ਕੀ ਆ।
ਹਾਂ ਆਹੋ ਇਹ ਵੀ ਬਾਈ ਚਾਣੀ ਕਰਕੇ ਜੁੜ ਕੇ ਰਹਿੰਦੇ ਹਨਾ।
ਹਾਂ, ਜਾਣੀ ਕਰਕੇ ਜਿੰਨੀ ਜਾਣੀ ਤੇਜ਼ ਲਾਤੀ ਉਹਨੇ ਜ਼ਿਆਦਾ ਹੋ ਜਾਣੇ।
ਹਾਂ, ਚਾੜੀ ਕਰਕੇ।
ਅੱਛਾ, ਹੂੰ,
ਹਾਂ,
ਕਈ ਇਹੋ ਜਿਹੇ ਵੀ ਹੁੰਦੇ ਵੀ ਕੰਧਾਂ ਨਾਲ ਮਾਰੇ ਤੇ ਵੀ ਫੁੱਟਦੇ।
ਉਹ ਜ਼ਿਆਦਾ ਜਾਣੀ ਲੱਗ ਜਾਂਦੀ ਹੈ, ਉਹ
ਹਾਂ ਰੁੜਦੇ ਜਾਂਦੇ ਆ।
ਹਾਂ ਇਹ ਵੀ ਗੱਲ ਠੀਕ ਆ।
ਜ਼ਿਆਦਾ ਜਾਣੀ ਲੱਗ ਜਾਂਦੀ ਹੈ।
ਹੂੰ,
ਉਹ ਮਿੱਠਾ ਤੇਜ਼ ਲਾ ਦਿੰਦੇ ਆ ਚਾਹ।
ਇਹ ਵੀ ਗੱਲ ਠੀਕ ਆ। ਨਹੀਂ ਇੰਨਾ ਕੁ ਮਿੱਠਾ ਵੈਸੇ ਸ਼ੂਗਰ ਸ਼ਾਗਰ ਵਾਲੇ ਬੰਦੇ ਵਾਸਤੇ ਵੀ ਲੋਟ ਆ।
ਚਾਹ ਪੀਓ ਪਹਿਲਾਂ।
ਚਾਹ ਪੀਓ, ਚਾਹ
ਉਹ ਨਹੀਂ ਬਾਈ ਚਾਹ,
ਨਹੀਂ ਨਹੀਂ
ਪੀਓ ਪੀਓ, ਚੱਕੋ ਚੱਕੋ।
ਉਹ ਯਾਰ ਹੱਦ ਹੋ,
ਮੈਂ ਤਾਂ ਪੀਣੀ ਨਹੀਂ ਹੈਗੀ, ਪ੍ਰੋਗਰਾਮ ਆ ਸਾਡਾ।
ਕੀ ਆ?
ਇਹਦਾ ਪੀਂਦੀ ਨਹੀਂ।
ਲਾ ਲਾ ਦੇ ਆਏ।
ਨਹੀਂ ਤੁਸੀਂ ਤੁਸੀਂ ਲਾ ਲਓ, ਤੁਸੀਂ ਵੀਰ ਦੇ
ਚੱਲ ਮੈਂ ਪੀ ਲਵਾਂ।
ਪੀਓ, ਪੀਓ, ਚੱਕੋ ਚੱਕੋ, ਚਾਹ ਚੱਕੋ।
ਕਹੇ ਤੇ ਪੀਓ, ਲਾ ਲਓ ਕਿਹੋ ਜਿਹਾ ਤਾਂ।
ਚਾਹ ਵੀ ਆ ਗਈ ਭਾਈ, ਹੈ ਥੋੜੀ ਜਿਹੀ ਜ਼ਿਆਦਾ ਵੈਸੇ।
ਤੁਸੀਂ ਚਾਹ ਦਾ ਪੈਗ ਲਾਓ।
ਹੂੰ, ਓਕੇ।
ਤੁਸੀਂ ਪੀਓ, ਮੈਂ ਤਾਂ ਪੀਂਦੀ ਨਹੀਂ ਹੈ।
ਚਲੋ ਜੀ ਫਿਰ ਚਾਹ ਪੀ ਲਈਏ ਹੁਣ ਪਹਿਲਾਂ। ਲਓ ਜੀ, ਬਾਈ ਨੇ ਸੱਚੀਓ ਕਿਹਾ ਦਾ ਵੀ ਦੂਰ ਤੇ ਹੀ ਚਮਕੂ ਮਠਿਆਈ ਵਾਲਾ ਡੱਬਾ,
ਮਠਿਆਈ ਵਾਲੇ ਸਾਰੇ ਹੀ ਆ, ਬਰਫੀ ਵਾਲਾ ਡੱਬਾ ਡੱਬਾ ਖਾਓ।
ਬਰਫੀ ਵਾਲਾ ਸੱਚ।
ਹੂੰ
ਤੇ ਆਹ ਠੀਕ ਆ। ਹਾਂ, ਲੱਡੂਆਂ ਨੂੰ ਭਾਈ ਲਾਲ ਰੰਗ ਦੀ ਪੈਕਿੰਗ ਕਰਤੀ ਬਾਈ ਨੇ, ਇਹਨੂੰ ਕਰਤੀ ਆਹ
ਹਾਂ
ਬੋਲਣ।
ਗੋਲਡਨ। ਤੇ ਠੀਕ ਆ, ਵਧੀਆ ਗੱਲ ਆ, ਐਨ ਪਤਾ ਤਾਂ ਲੱਗਦਾ ਹੁਣ ਬਈ ਇਹਦੇ 'ਚ ਭਾਈ ਬਰਫੀ ਆ, ਨਹੀਂ ਤਾਂ ਔਲ ਜਾਣਾ ਦਾ ਕੰਮ।
ਠੀਕ ਆ। ਮਾਰਕਰ ਤਾਂ ਨਹੀਂ ਹੋਣਾ ਭਾਜੀ ਉਰੇ? ਉਧਰੇ ਹੋਊਗਾ ਨਾ ਮਾਰਕਰ,
ਤਾਂ ਲਿਖਣਾ ਉਸਕਾ ਪੱਕਾ ਚਾਹੀਦਾ।
ਚਿੱਠੀ ਦੇ ਪਰ ਲਿਖਣਾ।
ਹੁਣ ਬਿੱਲੂ ਦੇ।
ਉਹ ਤਾਂ ਫਿਰ ਉੱਥੇ ਹੀ ਤੇ ਲੈ ਜਾਂਦੇ ਮਿੱਲੂ ਬਾਈ ਤੇ ਹੀ।
ਉਹੀ ਤਾਂ ਹੀ ਕਹਿੰਦੇ ਹਾਂ। ਹਾਂ
ਆਹੋ, ਬਾਈ ਤਾਂ ਉਹ ਕਹਿੰਦਾ ਵੀ ਜੇ ਉਰੇ ਪੁੱਛਾ ਉਹਨੂੰ ਚਾਹੀਦਾ, ਫਿਲਹਾਲ ਹੈਗਾ ਵੀ, ਹਾਂ ਬਕਾਊ ਨਹੀਂ ਹੈਗਾ ਕਹਿਣ ਦਾ ਮਤਲਬ।
ਹਾਂ, ਮਿਲਾ ਲੈ।
ਠੀਕ ਆ, ਚਲੋ ਫਿਰ ਹੁਣ ਆਪਾਂ ਪਹਿਲਾਂ ਵੀਰ ਬਿੱਲੂ ਵੀਰ ਕੋਲ ਜਾਈਏ। ਆਹ ਸਾਰਾ ਕੁਝ ਇੱਥੇ ਰੱਖ ਦਿੰਦੇ ਹਾਂ।
ਹਾਂ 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 ਹਾਂ, ਤੂੰ ਪਕੌੜੇ ਖਾਈ ਜਾਂਦੀ।
ਸਵਾਦ ਹੀ ਬਹੁਤ ਆ
ਹਾਂ, ਸਵਾਦ ਤਾਂ ਫਿਰ ਹੋਊਗਾ ਹੀ ਆ।
ਪਨੀਰ ਦੇ ਬਣ।
ਹਾ ਹਾ, ਪਨੀਰ ਵਾਲੇ ਬਣ ਰਹੇ ਆ ਭਾਈ, ਪਨੀਰ ਵਾਲੇ ਸਵਾਦ ਤਾਂ ਫਿਰ ਹੋਣਗੇ ਉਹ। ਜੇ ਪਨੀਰ ਵਾਲੇ ਪਕੌੜੇ ਹੋਣ, ਸਵਾਦ ਨਾ ਹੋਵੇ, ਇਹ ਹੋ ਸਕਦਾ?
ਹੂੰ ਇਹ ਆਲੂ ਵਾਲੇ, ਗੋਭੀ ਵਾਲੇ ਆ ਜ਼ਿਆਦਾ ਸਵਾਦ ਲੱਗਦੇ ਹਲੇ।
ਮਿਕਸ ਮਿਕਸ ਪਕੌੜੇ ਆ।
ਹੂੰ
ਹੂੰ,
ਐਂ ਚੱਲਦੇ ਤੁਰਦੇ।
ਆ ਜਾ, ਆ ਜਾ, ਤੁਰ ਕੇ ਹੀ ਚੱਲ ਜਾਣਾ, ਆ ਤਾਂ ਦੁਕਾਨ ਆ। ਹੁਣ ਲਈਏ ਬਿੱਲੂ ਬਾਈ ਤੇ ਸਮਾਨ। ਹੋਰ ਜੀ ਬਾਈ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ ਆ ਜੀ, ਸੁਣਾਓ ਜੀ।
ਬਾ ਕਿਰਪਾ ਜੀ।
ਕਿਆ ਸੇਵਾ ਕਰੀਏ ਜੀ?
ਸੇਵਾ
ਤੁਸੀਂ ਸਵੇਰੇ ਸਵੇਰੇ ਬਾਈ ਫਿਰ ਤਾਂ ਖਾਤਾ ਬੁੱਕ ਖੋਲ ਕੇ ਬੈਠ ਗਏ।
ਤੇ ਆਖਰੀ ਸਾਡਾ ਕੰਮ ਇਹੋ ਜਿਹਾ ਹੁਣ ਸਵੇਰੇ ਸਵੇਰੇ ਦਾ।
ਕਾਹਨੂੰ ਕਿਸੇ ਨੂੰ ਅਟੈਕ ਦੇਣਾ ਸਵੇਰੇ ਸਵੇਰੇ, ਤੁਹਾਡੇ ਇੰਨੇ ਪੈਸੇ ਹੋ ਗਏ।
ਉਹ ਲੋਕਾਂ ਕੋਲੋਂ ਪੈਸੇ ਆਏ ਵੇ ਆ, ਹੁਣ ਤਾਂ ਨੂੰ ਵੇਚੇ ਵੇ ਆ, ਹੁਣ ਨੋਟ ਨੂਟ ਲੈ ਲਈਏ।
ਸਵੇ
ਤੁਹਾਨੂੰ ਤਾਂ ਸਾਨੂੰ ਪਤਾ ਤਾਂ ਹੈ ਕਿਆ ਹਾਲ ਹੋਇਆ ਵਾ।
ਹਾਂ,
ਉਹ ਹੁਣ ਚੱਲੀ ਜਾਣੇ, ਇਹ ਨਹੀਂ ਡਰੀਦਾ ਹੁੰਦਾ।
ਹੂੰ
ਨਹੀਂ ਜੇ ਤਾਂ ਹੁਣ
ਆਪਣੇ ਤਾਂ ਹਰੇ ਕਰੋ ਤੁਸੀਂ।
ਧਾਨੇ ਦੇ ਬਾਈ ਮਾੜੇ ਹਾਲ ਆ।
ਜੇ ਧਾਨਾਂ ਦਾ
ਹੂੰ
ਮਾੜੀ ਗੱਲ ਆ।
ਹੁਣ ਹਾਂ ਜੇ ਹੁਣ ਧਾਨਾਂ ਦਾ ਆਹ ਹੱਲ ਹੋ ਗਿਆ, ਹੁਣ ਫੇਰ ਬਾਈ ਨੇ ਵੀ ਆਪਣਾ ਸੌਦਾ ਪੱਤਾ ਲਿਆਣਾ।
ਮੇਰਾ ਬਾਈ ਤੀਹ ਹਜ਼ਾਰ ਖਰਚਾ ਆਇਆ ਧਾਨ ਦਾ, ਪਰ ਵੀਹ ਹਜ਼ਾਰ ਦੇ ਧਾਨ ਨਿਕਲੇ।
ਹੂੰ ਕਿਆ
ਤੀਹ
ਇਹ ਤਾਂ ਗੱਲ ਹੈਗੀ ਹੈ ਜੀ।
ਕਰੋਗੇ?
ਐਤਕੀ ਦਾ ਔਖਾ ਹੋ ਗਿਆ ਜੀ ਕੰਮ, ਐਤਕੀ ਔਖਾ ਹੋ ਗਿਆ ਕੰਮ।
ਹੈਂ?
ਉਹ ਜੀ ਇੱਕ ਤਾਂ ਚਾਹ, ਦੋ ਡੱਬੀਆਂ ਚਾਹ ਮਸਾਲੇ ਦੀਆਂ, ਕਿਲੋ ਗੁੜ ਤੇ ਇੱਕ ਇੱਕ ਮਾਰਕਰ ਲੈਣਾ ਹੈ।
ਅੱਛਾ ਜੀ, ਠੀਕ ਹੈ ਜੀ।
ਇੱਕ ਹੋਰ ਚੀਜ਼ ਕਿਆ ਆਤੀ ਭਲਾ?
ਹੋਰ ਮਾਂ ਮਾਂ ਤਾਂ ਪਰ ਹੈਗੇ ਆ ਹਨਾ।
ਹਾਂ, ਮਾਂ ਹੈਗੇ ਆ।
ਇੱਕ ਮਾਰਕਰ, ਗੁੜ,
ਹੂੰ ਹੂੰ ਤੇ ਚਾਹ ਵਾਲਾ ਮਸਾਲਾ, ਬਸ ਇਹੀ ਹੈ ਤਿੰਨ ਚੀਜ਼ਾਂ।
ਚਾਹ ਵਾਲਾ ਮਸਾਲਾ।
ਚਾਰ ਮਸਾਲਾ ਡੱਬੀ ਦੇਵਾਂ ਕਿ ਖੁੱਲਾ ਬਣਾਉਣਾ ਹੈ?
ਫੋਨ ਕਰ ਲੈ।
ਲੌਂਗ ਲਈਏ ਪਾ ਕੇ।
ਮੈਂ ਕਹਿੰਦਾ
ਡੱਬੀਆਂ ਹੀ ਦੇ ਦਿਓ ਦੋ।
ਠੀਕ ਆ।
ਇਹ ਜੈਸਮੀਨ ਖੁੱਲਾ ਵੈਸੇ ਵਧੀਆ।
ਗੁੜ ਦਾ ਪੈਕਟ ਕਿੰਨਾ ਬਾਈ?
ਖੁੱਲਾ ਕਿੱਦਾਂ ਦਓਗੇ?
ਖੁੱਲਾ ਜਿੰਨਾ ਮਰਜ਼ੀ ਕਰਾ ਲਓ, ਸੌ ਦੋ ਸੌ।
ਕਰ ਦੋ ਫਿਰ
ਡੱਬੀ ਪੰਤਾਲੀ ਰੁਪਏ ਦੀ ਐਮ ਡੀ ਐਚ ਦੀ।
ਉਹ ਫੇ ਉਹ ਫੇ ਬਾਈ ਪੀਸਣਾ ਪੈਣਾ ਜੀ।
ਬਾਅਦ ਚ ਵੀ
ਪੀਣਾ ਪਊਗਾ।
ਫੇ ਪੀਣੇ ਦਾ ਟਾਈਮ ਨਹੀਂ ਹੈਗਾ।
ਫੇਰ ਹਜੇ ਟਾਈਮ ਘੱਟ ਆ, ਫੇਰ ਡੱਬੀ
ਫਿਰ ਐਮ ਡੀ ਐਚ ਦੀ ਲੈ ਜਾਓ, ਪੰਤਾਲੀ ਰੁਪਏ ਡੱਬੀ ਆ ਪੰਜਾਹ।
ਆ ਏਦਾਂ ਹੀ ਦੇ ਦੋ, ਏਦਾਂ ਹੀ ਦਿਓ।
ਡੱਬੀ ਉਹ ਦੇ ਦਿਓ ਫਿਰ, ਠੀਕ ਨੀ?
ਗੁੜ ਦਾ ਪੈਕਟ ਕਿੰਨਾ ਬਾਈ?
ਹਾਂ, ਹੋ ਗਈ ਪੈਕਿੰਗ।
ਇਹ ਡੱਬਾ ਬੋਲਦਾ, ਡੱਬਾ ਖੜ ਜਾ,
ਡੱਬਾ ਬੋਲਦਾ ਜੀ ਇਹ ਮਾਮਾ ਜੀ, ਸਾਹੇ ਚਿੱਠੀ ਜੀ।
ਇਹ ਬੋਲਦਾ। ਅੱਛਾ ਹੈ, ਕੀ ਬਾਤ, ਨਵੀਆਂ ਨਵੀਆਂ ਚੀਜ਼ਾਂ ਹੈ ਨਾ, ਨਵੀਆਂ ਨਵੀਆਂ।
ਬਸ ਹੋ ਗਿਆ ਬੰਦ। ਨਵੀਆਂ ਨਵੀਆਂ ਚੀਜ਼ਾਂ ਜੀ। ਹੂੰ ਐ ਜੈਸਮੀਨ ਫੇਰ ਵੀ ਸਿੱਧੀਆਂ ਜਿਹੀਆਂ ਕਰਕੇ ਬਣੀਆਂ ਹੋਈਆਂ।
ਮਿਕਸ ਜੀ ਪਾਉਣੀ ਹੈ ਜੀ ਫਿਰ। ਮੈਂ ਉਹੀ ਕਹਿੰਦੀ ਆ ਵੀ ਮਿਕਸ ਜੀ ਕਰਕੇ ਪਾਉਣੀ ਆ।
ਹੂੰ, ਸਿੱਧੀਆਂ ਕਰਕੇ ਪਾ ਦੋ। ਹਾਂ।
ਜਦ ਤੱਕ ਮੈਨੂੰ ਲੱਗਦਾ ਇਹਦੇ ਸੈੱਲ ਡਾਊਨ ਹੋ ਜਾਣੇ ਮਾਮਾ ਜੀ।
ਮੈਨੂੰ ਆਪ ਆਇਓ ਲੱਗਦਾ ਸੈੱਲ ਹੈਗੇ ਨਾਲ ਦੇ,
ਹੈਂ, ਸੈੱਲ ਤਾਂ ਵਿੱਚੇ ਆ।
ਉਹ ਤਾਂ ਜਾ ਅੱਜ ਦੇ ਦਿਨ ਤੱਕ ਤਾਂ ਚੱਲਣੀ ਆ।
ਗੱਡੀ 'ਤੇ ਚਾਰਜ ਲਾ ਦੇਣਾ।
ਆ ਦੇਖ ਵੀ ਲਿਓ ਭਾਈ।
ਹਾਂਜੀ ਹਾਂ,
ਕੋਈ ਭਰੋਸਾ ਨਹੀਂ ਜਿਹੜੇ ਹਿਸਾਬ ਨਾਲ।
ਸਤਿ ਸ੍ਰੀ ਅਕਾਲ ਜੀ। ਇਹ ਗੱਲਬਾਤ ਇਸ ਤਰ੍ਹਾਂ ਹੈ
ਹਾਂਜੀ।
ਦੇਖਾਂ ਲਾ ਕੇ
ਵੀ ਐ ਤਾਂ ਵੈਸੇ ਗਲਤ ਗੱਲ ਫਿਰ ਦੁਕਾਨਦਾਰਾਂ ਦੀ ਵੀ ਹੈ, ਉਹਨਾਂ ਨੂੰ ਚਾਹੀਦਾ ਇੱਕ ਜੋੜਾ ਗੈਲ ਦੇਣਾ।
ਬ- ਬ- ਬਟਨ ਚਾਹੀਦਾ ਇਹਨਾਂ ਨੂੰ ਵੈਸੇ ਚਾਚਾ ਜੀ।
ਹਾਂ, ਕੋਈ ਕਹਿਣਾ ਉਹਦੇ ਸੇਫਟੀ ਤਾਂ
ਮੈਂ ਆਪਣਾ ਮਾਮਾ ਜੀ।
ਉਹੀ ਕੱਢਣੀ
ਚਾਹੀਦੀ, ਸਿਸਟਮ ਗੈਲ ਡਬਲ ਚਾਹੀਦਾ।
ਹਾਂਜੀ ਹਾਂ, ਪਤਾ ਕਿਆ ਗੱਲ ਹੈ ਜੀ, ਸਾਈਡ 'ਤੇ ਬਟਨ ਹੋਵੇ।
ਹਾਂ ਹਾਂ, ਇਹ ਬਟਨ ਚਾਹੀਦਾ ਬਿਲਕੁਲ।
ਹਾਂ, ਜਦ ਚਲਾਉਣੀ ਆ ਉਹ ਬਟਨ ਔਨ ਕਰ ਦੋ।
ਹੂੰ
ਇਹ
ਨਹੀਂ, ਹੁਣ ਪਤਾ ਕਿਆ ਸਿਸਟਮ ਆ, ਜਿਹੜੀ ਚੀਜ਼ ਆਪਾਂ ਦੇਖ ਲੈਂਦੇ ਆ ਨਾ, ਫਿਰ ਆਪਾਂ ਨੁਕਸ ਬਹੁਤ ਕੱਢਣ ਲੱਗ ਜਾਂਦੇ ਆ ਯਾਰ, ਇਹਦੇ ਵਿੱਚ ਐ ਕਰਤਾ,
ਹੂੰ ਹੂੰ। ਨਹੀਂ,
ਨਹੀਂ, ਇਹ ਵਾਕਿਓ।
ਉਹ ਐ ਕਰਤਾ।
ਇਹਦੇ
ਮੇਨ ਗੱਲ ਇੱਕ ਹੋਰ ਵੀ
ਹੁਣ
ਨਾਲੋਂ ਚੰਗਾ ਤਾਂ ਦੂਸਰੀ ਓ ਲਿਆਉਣੀ ਤੀ।
ਹੈ ਇਹ ਜਾਂ ਤਾਂ ਫਿਰ ਦੂਸਰੀ ਜੇ ਹੁਣ ਆ ਕਰੀ ਹੈ ਤਾਂ
ਹਾਂ,
ਹਾਂਜੀ
ਆ ਤਾਂ ਆਪਾਂ ਦੇ ਮਨ ਦੇ ਵਿੱਚ ਤਾਂ ਆਣਾ ਵਿਚਾਰ ਵੀ
ਹਾਂ,
ਵਿਚਾਰ ਮੈਂ
ਜਾ ਕੇ ਕਿਤੇ ਮੇਨ ਜਗ੍ਹਾ ਜਾ ਕੇ ਹੀ ਨਾ ਚੱਲੀ ਆ।
ਆਹੀ ਆਹੀ
ਮੈਂ ਤੁਹਾਡੇ ਨਾਲ ਸਹਿਮਤ ਆ।
ਵੀ ਉੱਥੇ ਬੋਲੇ ਹੀ ਨਾ।
ਹੂੰ
ਹੁਣ ਕਿਆ ਪਤਾ ਇੱਥੇ ਸੁੱਚ ਲੱਗਣ ਨੂੰ ਜਗ੍ਹਾ ਨਹੀਂ,
ਨਾ ਸੋਚ ਤਾਂ ਲੱਗ ਸਕਦੀ ਹੈ
ਤੁਸੀਂ ਲੜੋ ਲੜੋ।
ਕਿੱਥੇ
ਐਡਾ ਬੜਾ ਡੱਬਾ
ਉਹ ਸੋਚਦਾ ਸੋਚਦਾ ਮਾਮਾ ਜੀ ਛੋਟਾ ਜਿਹਾ ਹੈ।
ਲੱਗੂ, ਕਿੱਥੇ ਲੱਗੂ? ਨਹੀਂ ਲੱਗਦਾ, ਛੋਟਾ ਜਿਹਾ ਛੋਟਾ ਜਿਹਾ ਕਿਤੇ ਨਾ ਜਿੰਨਾ ਕੁ ਲੱਗਣਾ
ਫਿਰ ਜਾਂਦੇ ਜਾਂਦੇ
ਸਾਈਡ ਤੇ ਹੋ ਜਾਂਦਾ,
ਹੈ।
ਡਾਇਲੋਗ ਵੀ ਆ ਜੇ, ਜਾਂਦੇ ਡਾਇਲੋਗ।
ਫੇਰ ਕਹਿੰਦਾ ਡੈਕੋਰੇਸ਼ਨ ਖਤਮ ਹੋ ਗਈ ਦੀ, ਇਹਦਾ ਕੋਈ ਸੈਂਸਰ ਲੱਗਣਾ ਚਾਹੀਦਾ।
ਇਹ ਵੀ ਹੋ ਸਕਦਾ। ਹਾਂ,
ਸਹੀ ਗੱਲ ਆ ਜੀ, ਇਹ ਵੀ ਗੱਲ ਆ।
ਚਲ ਕੋਈ ਨਹੀਂ, ਹੁਣ ਨਿਬੜ ਗਿਆ ਕੰਮ, ਕੋਈ ਨਹੀਂ,
ਗੱਲਾਂ ਬਹੁਤ ਹੋ ਜਾਂਦੀਆਂ।
ਹਾਂਜੀ ਹਾਂ,
ਆਪਾਂ ਥੋੜਾ ਕੁ ਘਟਾ ਦੂੰਗੇ ਕੰਮ, ਫਿਰ ਸਾਡੇ ਹੱਥ ਰੱਖ ਲਓ ਭਾਈ ਦਾ, ਆਪਣੇ ਹੱਥ ਰੱਖ ਲਓ।
ਇਸ ਚੀਜ਼ ਦਾ ਵਿਚਾਰ ਕਰਾਂਗੇ, ਇਹ ਵਿਚਾਰ ਕਰਾਂਗੇ
ਬਿਲਕੁਲ।
ਹਾਂ ਹਾਂ,
ਚੀਜ਼ ਦਾ, ਹਨਾ।
ਨਹੀਂ, ਵੈਸੇ ਦੁਕਾਨਦਾਰਾਂ ਨੂੰ ਸਲਾਹ ਦੇਣੀ ਚਾਹੀਦੀ ਵੀ ਭਾਈ ਇਹ
ਜਾਂ ਤਾਂ ਸੁੱਚ ਜਾਂ ਫਿਰ ਇੱਕ ਸੈੱਟ ਚਾਹੀਦਾ ਬਗੈਰ ਸੈੱਲਾਂ ਦਾ।
ਵੀ ਗੱਲ ਸੈੱਲਾਂ ਦਾ।
ਬੰਦੇ ਨੂੰ ਦੱਸ ਦਵੇ ਵੀ ਭਾਈ ਜਦ ਤੁਹਾਡੇ ਘਰਾਂ ਤੇ ਚਿੱਠੀ ਤਿਆਰ ਹੋ ਗਈ,
ਨਹੀਂ, ਰਿਮੋਟ ਵੀ ਠੀਕ
ਹਾਂਜੀ
ਤੁਸੀਂ ਜਿਸ ਟਾਈਮ ਭੇਜਣੀ ਹੈ ਉਹ ਤੋਂ ਬਾਅਦ ਚੇਂਜ ਕਰ ਲਓ, ਇਹ ਵਿਚਾਰ ਚਾਹੀਦਾ, ਠੀਕ ਨਹੀਂ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ, ਇਹ ਤਾਂ ਹੈ।
ਚਲੋ ਦੇਖਦੇ ਹਾਂ, ਵੈਸੇ ਐਂ ਤਾਂ ਹੁਣ ਗ੍ਰੈਵਿਟੀ ਇਹ ਚੀਜ਼ਾਂ ਦੀ, ਦੇਖੋ ਹੁਣ ਕਿਆ ਬਣੂਗਾ, ਵੈਸੇ
ਕੋਈ ਨੀ।
ਹੂੰ ਹੂੰ।
ਚੱਲੂਗੀ।
ਨਹੀਂ, ਆਏ ਤਾਂ ਭਲਾ ਹੈਗੀ ਜਾਨ ਜੀ, ਨਹੀਂ ਤਾਂ ਹੁਣ ਨੂੰ ਕਾ।
ਇਹਨੂੰ ਇੰਨਾ ਕੇ ਖੋਲਦੇ ਬੰਦ ਕਰ ਦਿੰਦੇ, ਚਿੱਠੀ ਕੱਢਣੀ ਬੰਦ।
ਸ਼ਗਨਾ ਸ਼ਗਨਾ ਤੱਕ ਦੇਖੋ ਹੁਣ ਹੁਣ ਇੱਥੋਂ ਜਾਣੀ ਆ ਸ਼ਗਨਾਂ ਨਾਲ, ਉੱਥੇ ਸ਼ਗਨਾਂ ਨਾਲ ਪੁੱਜ ਜਾਣੀ ਆ।
ਹਾਂ ਹਾਂ, ਬਸ।
ਉਸ ਤੋਂ ਬਾਅਦ ਦੇ ਵਿੱਚ ਇਹ ਡੱਬਾ ਸਾਈਡ ਪਰ ਰੱਖ ਲੈਣਾ ਕਿ ਨਹੀਂ?
ਹੂੰ, ਬਿਲਕੁਲ ਬਿਲਕੁਲ, ਹੂੰ,
ਸ਼ਗਨਾਂ ਨਾਲ ਜਿਹੜਾ ਕੰਮ ਹੋ ਜਵੇ ਉਹਦੇ ਵਰਗੀ ਰੀਤ ਨਹੀਂ।
ਫਿਰ ਆ
ਤੇ ਬਹੁਤ
ਰੀਸ ਨਹੀਂ।
ਆ ਮੈਨੂੰ ਆ ਤੁਸੀਂ ਇਹ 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 ਕੱਟ ਹੋਈ ਕਾ
ਵਧੀਆ ਪ੍ਰਮਾਤਮਾ ਨੇ ਦਿਨ ਲਿਆਂਦਾ।
ਬਿਲਕੁਲ ਜੀ।
ਆਈ ਹੈ? ਆ ਕਿਆ ਬਣਿਆ?
ਇਹ ਪਾਏ ਥੋੜੀ ਆਏ,
ਹਾਂਜੀ, ਕਿਆ ਹੋਇਆ?
ਚਾਰਜਿੰਗ ਹੋਤਾ ਫਿਊਜ਼ ਉਹਦੇ ਵਿੱਚ।
ਉਹ ਆਏ ਨਹੀਂ ਹੈਗੇ ਇਹ।
ਹੂੰ
ਨੋ ਨੋ, ਇਹ ਤਾਂ ਮੈਸੇਜ ਆਇਆ।
ਅੱਛਾ,
ਇਹੀ ਜਿਹੜੇ ਮੈਸੇਜ ਆਉਂਦੇ ਆ ਨਾ, ਆਹ ਜਿਹੜੇ ਮੈਸੇਜ ਆਉਂਦੇ ਆ, ਇਹੀ ਸਾਡੇ ਅੱਜ ਕੱਲ ਫੇਕ ਆਉਂਦੇ ਆ।
ਹਾਂਜੀ
ਅਲਰਟ ਕਰਿਆ
ਹਾਂ
ਅਸੀਂ ਹਾਂ
ਉਹ ਨਹੀਂ ਆ ਗਏ। ਆ ਆ ਦੇਖ, ਸਕਰੀਨਸ਼ਾਟ ਭੇਜਿਆ ਬੰਦੇ ਨੇ।
ਹਾਂ
ਹੁਣ ਆਏ ਆ ਬਲਜਿੰਦਰ ਸਿੰਘ।
ਆਏ ਐ ਆਏ ਐ।
ਕੌਣ ਆ ਇਹ? ਹਾਂ, ਇਹ ਮੈਂ ਮੈਨੂੰ ਮੁੰਡੇ ਅਕਾਊਂਟ 'ਚ ਪਾ ਕੇ ਦੇਖਣ ਦੋ
ਮੈਂ ਉਹੀ ਕਹਿੰਦਾ ਪੈਸੇ ਆਏ।
ਹਾਂ, ਅੱਛਾ, ਨਾ ਹੁਣ ਰਹਿਣ ਦੇ ਫਿਰ, ਹੁਣ ਤਾਂ ਲਾਗ ਆਏ ਵੇ, ਫਿਰ ਤਾਂ ਕੰਮ ਗਲਤ ਹੋ ਜਾਊਗਾ।
ਵੀ ਮੈਨੂੰ ਆਪਣੇ ਅਕਾਊਂਟ 'ਚ ਪਾ ਕੇ ਦੇਖਣ ਦੇ,
ਹਾਂ ਜੀ,
ਉਹ ਠੀਕ ਹੈ, ਠੀਕ ਹੈ, ਹੁਣ
ਜੇ ਕੱਟ ਹੋ ਗਏ ਤਾਂ ਸਮਝ ਲਓ
ਸਹੀ ਗੱਲ।
ਨਹੀਂ ਵੀ ਪਾ ਕੇ ਦੇਖਾਂ ਵੀ ਰੀਜਨਲ ਹੈ, ਹਨੀ।
ਹਾਂ, ਸਹੀ ਗੱਲ ਹੈ ਜੀ।
ਆਇਆ ਆਇਆ।
ਆਏ ਆਏ, ਉਹ ਟਰੈਕਟਰ ਵਾਲੇ ਨੇ ਪਾਇਆ ਆਏ।
ਬਸ ਕਰੋ ਤੁਸੀਂ, ਇੰਨੀ ਖੇਚਲਾ ਨਾ ਕਰਿਆ ਕਰੋ, ਪੈਸੇ ਨਾ ਇੰਨੇ ਰੱਖਿਆ ਕਰੋ।
ਸੁਪਰ ਸੁਪਰ ਸੁਪਰ। ਆ ਗਿਆ ਫੋਨ ਵੀ ਆ ਗਿਆ।
ਲਓ ਜੀ, ਅਗਲੇ ਨੇ ਫੋਨ ਵੀ ਕਰਤਾ ਭਾਈ।
ਚੱਕੋ ਇਹ ਲੈ, ਗੱਲ ਕਰੋ ਬੰਦੇ ਨਾਲ।
ਹੋਰ ਮਾਮਾ ਜੀ?
ਇਹਨੇ ਲੰਬੀ ਛੇੜਨੀ,
ਅੱਛਾ, ਮੈਂ ਤਾਂ ਚੱਕੇ ਦਿੱਤਾ ਤਾਂ ਫੋਨ ਵੀ, ਗੱਲ ਕਰੋ ਯਾਰ ਬੰਦੇ ਨਾਲ।
ਲੰਬੀ ਛੇੜਨੀ ਇਹਨੇ।
ਹਟਦਾ ਨਹੀਂ ਬੰਦਾ, ਕਹਿੰਦਾ ਮੈਂ ਗੱਲ।
ਕਿਉਂਕਿ ਬੰਦੇ ਨੂੰ ਫਿਰ ਟੈਨਸ਼ਨ ਟੈਨਸ਼ਨ
ਉਹ ਉਹ ਟੈਨਸ਼ਨ ਆ, ਉਹਨੇ ਕੰਮ ਪੱਕਾ ਕਰਨਾ।
ਬਿਲਕੁਲ ਬਿਲਕੁਲ।
ਗੱਲ ਕਰ ਲੋ, ਗੱਲ ਕਰ ਲੋ
ਸਕਰੀਨਸ਼ਾਟ ਵੀ ਭੇਜਿਆ। ਹਾਂ,
ਹੂੰ, ਨਹੀਂ ਨਹੀਂ, ਕਰ ਲਓ ਕਰ
ਕਿ ਵੀਰੇ ਮੈਂ ਬਿਜੀ ਹਾਂ,
ਹੈਲੋ,
ਲਓ, ਬਿਲਕੁਲ।
ਗੱਲ ਖਤਮ। ਦੇਖੋ ਬਈ
ਸਤਿ ਸ੍ਰੀ ਅਕਾਲ ਜੀ।
ਹੋਰ ਮਾਮਾ ਜੀ?
ਭਾਈ ਟੈਨਸ਼ਨ ਹੁੰਦੀ ਹੈ ਬੰਦੇ ਨੇ ਹੁਣ ਹਨਾ ਵੀ ਤੁਹਾਡੇ ਕੋਲ ਪੈਸਾ ਤੁਹਾਡਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਵਧੀਆ ਜੀ, ਵਧੀਆ ਜੀ।
ਹਾਂ ਬਸ
ਹੂੰ,
ਹੂੰ, ਇਹ ਤਾਂ ਹੈ।
ਵਧੀਆ, ਤੁਸੀਂ ਦੱਸੋ ਕਿੱਦਾਂ ਹਾਲੇ ਵਾਲੇ?
ਮੈਂ ਦੇਖ ਲਿਆ। ਹਾਂ ਜੀ, ਓਕੇ ਜੀ, ਓਕੇ, ਧੰਨਵਾਦ।
ਬਾ ਕਿਰਪਾ ਜੀ, ਜਿਹੜਾ ਲੰਘੀ ਜਾਂਦਾ ਟਾਈਮ।
ਹੋ ਗਈ ਤਿਆਰੀ ਹੈ
ਹੋਰ ਹੋਰ ਤਿਆਰੀ ਚੱਲ ਪਈ ਜੀ ਪੂਰੀ ਜੋਰਾਂ ਸ਼ੋਰਾਂ ਤੇ।
ਜਿਹੜੇ ਇਹ ਕੰਮ ਹੁੰਦੇ ਨਾ, ਇਹ ਕੰਮੇ ਇੱਕਣਾ ਨਾ ਵੀ ਜਿਕਣਾ ਸ਼ਗਨਾਂ ਦਾ ਕੋਈ ਵੀ ਕੰਮ ਹੈ, ਇਹ ਟਾਈਮ ਗੱਲ ਹੋਣੇ ਚਾਹੀਦੇ।
ਟਾਈਮ ਗਲੇ, ਹਾਂਜੀ।
ਤਾਂ ਕਰਕੇ ਵਧੀਆ ਹੁਣ ਅੱਜ ਐਨ ਬਹੁਤ ਵਧੀਆ ਟਾਈਮ। ਨਹੀਂ ਮੰਨੂ ਆਸ ਤੀ ਵੀ ਮੈਂ ਲੇਟ ਹੋਊਂਗਾ। ਉਹ ਕਾਤੇ ਕੱਲ ਦੇਖੋ ਉੱਧਰ ਜਾਣਾ ਪੈ ਗਿਆ ਅਚਾਨਕ ਹੀ ਭਾਈ ਤਾਂ ਵੀਰ
ਨਹੀਂ ਕੁਛ ਤਾਂ।
ਭਾਈ ਵਿਚੋਲਾ ਸਾਹਿਬ ਆ
ਨੇ ਡਿਊਟੀ। ਉਹ ਤੇ ਬਾਅਦ ਹੁਣ ਆਂਦੇ ਵੇ ਫੇਰ ਵੀਰ ਦਾ ਫੋਨ ਆਇਆ, ਆਇਆ ਨਹੀਂ। ਮਹੱਲੇ ਵੀ ਉਹ ਤਾਂ ਉਹ ਆਇਆ, ਕਹਿੰਦਾ ਨਹੀਂ ਤੂੰ ਬੂਆ ਨੂੰ ਲੈ ਕੇ ਆ ਜੀ।
ਹੂੰ
ਫਿਰ ਉੱਧਰ ਨੂੰ ਘੁੰਮੇ, ਫੇਰ ਫਰਕ ਪੈ ਗਿਆ ਦੂਆ, ਕੁਦਰਤੀ ਪ੍ਰਿੰਸ ਆਇਆ, ਉਹ ਤਾਂ ਸਾਰੀ ਗੱਲ ਲੋਟ ਆ ਗਈ, ਬੰਦੇ ਵੱਧ ਗਏ।
ਹੂੰ
ਬੰਦੇ
ਜਦੀ ਬਾਈ ਮਾ ਚੱਕ ਲੈ ਫਿਰ ਵੀ ਹੋ ਗਿਆ ਹੁਣ।
ਸਹੀ ਗੱਲ ਹੈ, ਚਲੋ
ਹੂੰ।
ਇਹ ਕੰਮ ਐ ਨਿਕਲਦੇ
ਵਿਚੋਲਾ ਸਾਹਿਬ ਦੀ ਤਾਂ ਜ਼ਿੰਮੇਵਾਰੀ ਬਹੁਤ ਬੜੀ ਹੁੰਦੀ ਹੈ ਜੀ।
ਕੋਈ ਗੱਲ ਨਹੀਂ। ਦੇਖੋ ਜਿਹੜਾ ਕੰਮ ਹੋ ਜਵੇ ਟਾਈਮ ਨਾਲ, ਉਹਦੇ ਵਰਗੀ ਰੀਸ ਨਹੀਂ।
ਹੂੰ। ਰੀਸ ਨਹੀਂ ਜੀ, ਰੀਸ ਨਹੀਂ, ਬਿਲਕੁਲ ਬਿਲਕੁਲ।
ਵੀ ਪਰਮਾਤਮਾ ਭਾਈ ਕੋਈ ਗੱਲ
ਸਹੀ
ਉਹ ਇਹ ਤਾਂ
ਨਹੀਂ।
ਸਹੀ ਗੱਲ।
ਸੰਜੋਗ ਹੈ ਜੀ, ਰੱਬ ਦੇ ਧੁਰ ਤੋਂ ਲਿਖੇ ਵੇ ਆਪਣੀ ਮਿਲਣੇ ਐ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਿ-
ਬਸ ਇਹ ਐ ਵੀ ਇੱਕ ਬੰਦਿਆਂ ਦਾ ਨਾ, ਇਹ ਜੇ ਦੱਸੂਗੇ ਅੱਗੇ ਤੇ ਅੱਗੇ ਫਿਰ ਥੋੜੇ ਕੁ ਫਿਰ ਨਿਕਲੇ ਆ।
ਇਹ ਤਾਂ ਹੈ ਜੀ।
ਹੈ ਕਿ ਨਹੀਂ?
ਹੂੰ, ਬਿਲਕੁਲ ਬਿਲਕੁਲ। ਲਓ ਜੀ, ਸਾਹੇ ਚਿੱਠੀ ਹੋ ਗਈ ਰੈਡੀ ਤੇ ਅਬ ਅੱਛਾ ਲੋਕ ਲਾਤਾ। ਬਾਕੀ ਹੁਣ ਲਿਖ ਹੋਣੀ ਹੈ ਜੀ, ਇਹ ਲਿਖਣੇ ਨੂੰ ਰਹਿੰਦੀ ਆ। ਬਾਕੀ ਇਹਦੇ ਸਮਾਨ ਸਮੂਨ ਸਾਰਾ ਪੈ ਗਿਆ ਜੋ ਵੀ ਪੈਣਾ, ਮਠਿਆਈ, ਰਸਗੁੱਲੇ, ਗੁਲਾਬ ਜਾਮਣ, ਹੈ ਨਾ। ਤੇ ਹੁਣ ਭਾਈ ਜੋੜੀਆਂ ਥੱਲੇ ਅ, ਰਸਮਾਂ ਹੋਣੀਆਂ ਏ, ਉਹ ਤੁਹਾਨੂੰ ਦਿਖੀ ਜਾਣੀਆਂ ਹੁਣ ਅਗਲੇ ਬਲੌਗਾਂ 'ਚ।
ਉਹ ਫਿਰ ਉਧਰ ਕਰਨ ਲੱਗੇ ਆ ਦੁੱਬ ਵਗੈਰਾ ਦਾ, ਉਹ ਚਾਚੇ ਰਾਈਓ ਦੁੱਬ ਵਗੈਰਾ ਦਾ ਚਾਚੇ ਰਾਈਓ ਕਰਨ ਲੱਗੇ ਆ ਫਿਰ ਸ਼ੂਟ ਆ।
ਕਿਆ ਗਾ ਹੈਂ?
ਮੈਂ ਕਿਹਾ ਤੁਸੀਂ ਉਧਰ ਹੀ ਕਰ ਲਓ ਫਿਰ, ਮੈਂ ਤਾਂ ਤੁਹਾਨੂੰ ਤਾਂ ਬੁਲਾਉਂਦੀ ਵੀ ਸ਼ੂਟ ਕਰ ਲਿਓ ਵਿੱਚ।
ਅੱਛਾ ਅੱਛਾ, ਠੀਕ ਆ।
ਯਾਰ ਆ ਦੇਖ ਲਓ ਯਾਰ,
ਕਿਆ ਇਹ ਕਿਆ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ। ਆਏ ਹੋਣਾ ਚਾਹੀਦਾ ਸੀਗਾ, ਇਹ ਆਏ ਹੋਣਾ ਚਾਹੀਦਾ ਤਾਂ, ਪਤਾ ਨਹੀਂ ਕਿਆ ਚੱਕਰ।
ਇੰਨਾ ਖੁੱਲਾ ਥੋੜਾ ਖੁੱਲਾ ਸੀ ਹੋ ਗਿਆ ਨਾ, ਨਵਾਂ ਸੀ ਉੱਤਾ ਇਹ।
ਮੈਂ ਤੁਹਾਨੂੰ ਦੱਸਾਂ, ਜਿਹੜਾ ਮੈਂ ਪਹਿਲਾ ਸੂਟ ਸਵਾਇਆ ਤਾਂ ਉਹ ਆਹੀ ਮੇਚ ਦਾ ਸਵਾਇਆ ਤਾਂ, ਪਤਾ ਨਹੀਂ ਕਿਆ ਚੱਕਰ ਹੋਇਆ।
ਹੂੰ ਹੂੰ। ਉਹ ਫਿਰ ਪਹਿਲਾਂ ਜੈਸਮੀਨ ਨੂੰ। ਹਾਂ।
ਪਹਿਲਾਂ ਦਾ ਮਤਲਬ ਆਇਆ ਵੀ ਹੁਣ ਤੇ ਦੋ ਹਫ਼ਤੇ, ਇੱਕ ਹਫ਼ਤੇ ਪਹਿਲਾਂ ਜਦ ਆਪਾਂ ਉਹ ਸਹੇਲੀ ਦੇ ਵਿਆਹ ਨੂੰ ਗਏ ਵੇ ਤੇ ਉਹ ਆਹੀ ਨਾਪ ਦਾ ਤਾਂ ਇੱਕੋ ਲੱਖ ਘਟਿਆ ਫਿਰ ਵਜਨ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਨਾ ਹੁੰਦਾ ਨਾ ਫੁਲਾਵਟ ਜੀ ਹੁੰਦੀ ਹੈ, ਇੱਕੋ ਲੱਖ ਘਟ ਜਾਂਦਾ ਹੈ।
ਅੱਛਾ। ਹੂੰ। ਚੱਲ ਵਧੀਆ ਬਜ। ਹੂੰ ਹੂੰ।
ਆਹ ਕਹਿੰਦੀ ਆ ਮੈਂ
ਮਿਲੋ ਜੀ ਇੱਧਰ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਰਵਿੰਦਰ ਨਾਲ ਮੈਚਿੰਗ ਹੋ ਗਈ।
ਯਾਰ ਵੀ ਨਾ ਕਿਉਂ ਇਹਦੀ ਟੌਰ, ਇਹਨਾਂ ਦੀ ਟੌਰ ਹੋ ਗਈ, ਮੈਂ ਰਹਿ ਗਈ।
ਵਾਹ, ਲੈ ਥੋੜਾ ਜਿਹਾ ਖੁੱਲਾ ਸੀ ਉਹ।
ਓ ਪਤਲੀ ਹੋ ਗਈ।
ਉਹ ਹਾਂ, ਮੇਰੀ ਗੱਲ ਸੁਣ, ਇੱਕ ਇੱਕ ਪਾਸੇ ਨੂੰ ਤਾਂ ਵਧੀਆ ਗੱਲ ਆ,
ਨਹੀਂ, ਉਹ ਇੰਨਾ ਪਤਾ ਨਹੀਂ ਲੱਗਦਾ ਹੈਗਾ ਜੀ।
ਹਾਂ, ਖੁਸ਼ੀ ਦੀ ਗੱਲ ਆ।
ਹੈ ਖੁਸ਼ੀ ਦੀ ਗੱਲ ਆ ਜੀ।
ਹੂੰ।
ਨਹੀਂ, ਖੁਸ਼ੀ ਦੀ ਤਾਂ ਗੱਲ ਆ ਫੇਰ ਵੀ ਯਾਰ, ਉਹ ਤਾਂ ਚਲੋ ਪਤਾ ਨਹੀਂ ਲੱਗਦਾ।
ਸਲਿਮ ਹੋ ਗਈ ਜੈਸਮੀਨ। ਉਹ ਥੋੜਾ ਬੈ
ਪਾਕਿਸਤਾਨ ਨਾਲ ਖੁੱਲ੍ਹੇ ਖੁੱਲੇ ਹੀ ਪਾਉਂਦੀ ਆ ਜਿਹੜੇ ਪਾਕਿਸਤਾਨ।
ਹਾਂ।
ਵੈਸੇ ਜ਼ਿਆਦਾ ਨਹੀਂ ਪਤਾ ਲੱਗਦਾ, ਪਰ ਥੋੜਾ ਜਿਹਾ ਸਿਉਣ ਵੱਜਣੀ ਇਹਨੂੰ ਹਜੇ।
ਤੁਸੀਂ ਦੱਸੋ ਪਹਿਲਾਂ ਉਹ
ਹਾਂ, ਫੀਡਿੰਗ ਬਣੂਗੀ।
ਹਾਂਜੀ ਹਾਂਜੀ ਫਿਟ ਨਾ ਨਾ ਸੋਹਣਾ ਲੱਗਦਾ, ਨਾਲੇ ਕੁਦਰਤੀਓ ਦੇਖ ਲਾ ਮੈਚਿੰਗ ਵੀ ਹੋ ਗਈ ਹਨਾ।
ਸੂਟ ਸੋਹਣਾ।
ਮੰਮੀ ਦੀ ਗੱਲ ਸਹੀ ਆ, ਉਹ ਮੈਂ ਤਾਂ ਗੌਰ ਹੀ ਨਹੀਂ ਤੀ ਕਰੀ ਵੀ ਮੈਚਿੰਗ।
ਮੈਂ ਤਾਂ ਹਲੇ ਪੱਗ ਕੱਢ ਕੇ ਆਈ ਸੀ, ਮੈਂ ਕਿਹਾ ਇਹਦੇ ਨਾਲ ਦੀ ਪੱਗ ਬੰਨਿਓ ਤੁਸੀਂ, ਇਹ ਕੁੜਤਾ ਪਾਇਆ।
ਬਸ ਵੀ ਵਧੀਆ ਮੈਚਿੰਗ ਚਾਹੀਦਾ ਕਿਧਰੇ ਸਹੀ।
ਉਹ ਫਿਰ ਹੋਰ ਕਿਆ ਜੀ। ਹਾਂ ਪੱਗ ਪੱਗ ਤਾਂ ਚੱਲ ਫੇਰ ਵੀ ਆਏ ਆ ਵੀ ਕਹਿ ਲਾ ਵੀ ਘੱਟ ਮੈਚਿੰਗ ਹੋਣੀ ਤੀ ਆ, ਐਡਾ ਬੜਾ ਕੁੜਤੇ ਦੀ ਮੈਚਿੰਗ ਹੋ ਗਈ ਸਿਰੇ ਤੇ ਸਿਰੇ ਤੱਕ।
ਵਧੀਆ ਗੱਲ।
ਸਾਲਾ ਆ ਗਿਆ ਸਾਲਾ।
ਸਾਲਾ ਪੈਂਟ ਕਰਦਾ ਫਿਰ ਨਾਲੇ ਉੱਪਰ ਨੂੰ
ਸਾਲਾ ਵਿਚਾਰ
ਦਮਾਲਾ ਕਿੱਥੇ ਆ?
ਦਮਾਲਾ।
ਦਮਾਲਾ ਦਓ ਜੀ ਪਹਿਲਾਂ।
ਆ ਵੀ ਸਾਲਾ ਹੈ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ। ਉਹ ਵੀ ਸਾਲਾ ਹੈ, ਤੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹਦਾ ਮੁੰਡਾ ਮੈਨੂੰ ਵੈਸੇ ਮਿਲ ਲਿਆ ਵਿਚਾਰਾ ਪਹਿਲਾਂ, ਤੇ
ਬਾਹਰ ਤੁਸੀਂ ਉਹਨੂੰ ਮਿਲ ਕੇ ਆਏ ਦਾਦੀ ਨੂੰ,
ਦਾਦੀ ਜੀ ਨੂੰ ਦਾਦੀ
ਐਕਸੀਡੈਂਟ ਹੋ ਜਾਣਾ ਤਾਂ।
ਐਕਸੀਡੈਂਟ ਹੋ ਜਾਣਾ ਤਾਂ ਦਾਦੀ ਜੀ ਨੂੰ ਮਿਲ ਲੈਂਦੇ। ਸਤਿ ਸ੍ਰੀ ਅਕਾਲ ਜੀ ਮਾਸੀ।
ਪਹਿਲਾਂ ਹਾਲ ਚਾਲ ਪੁੱਛੋ, ਇਹਨਾਂ ਦੇ ਪੇਨ ਹੁੰਦਾ ਤਾਂ ਪਿੱਤੇ 'ਚ ਪੱਥਰੀ।
ਅੱਛਾ ਜੀ, ਕਿਵੇਂ ਆ ਜੀ ਹੁਣ, ਠੀਕ ਆ ਜੀ?
ਹੂੰ
ਉਹ ਦਰਦ ਹੋਈ ਜਾਂਦਾ।
ਅੱਛਾ ਜੀ,
ਬਸ ਫਿਰ ਪਿੱਤਾ ਕਢਾਉਣਾ ਪੈਣਾ।
ਅੱਛਾ ਜੀ, ਹੁਣ ਕਢਾਉਣਾ ਪੈਣਾ ਕਹਿੰਦੇ।
ਹਾਂ।
ਪਿੱਤੇ ਵਾਲਾ ਤਾਂ ਵੈਸੇ ਬਹੁਤ ਕੰਮ ਵਧਿਆ ਹੋਇਆ ਜੀ ਸਾਰਿਆਂ ਦੇ ਤਕਰੀਬਨ। ਭੈਣ ਦਾ ਕਢਾਇਆ ਜੀ ਅਸੀਂ ਹੁਣ, ਮੇਰੀ ਇੱਕ ਗਵਲੀ ਭੈਣ ਆ ਉਹਨਾਂ ਦਾ ਵੀ ਕੱਢਿਆ।
ਅੱਛਾ।
ਹਾਂਜੀ ਹਾਂ, ਇਹ ਤਾਂ ਹੁਣ ਬਹੁਤ ਲੱਗ ਗਿਆ ਜੀ ਕੰਮ ਹੁਣ ਪਿੱਤੇ ਵਾਲਾ ਤਾਂ।
ਅੱਛਾ।
ਹਾਂ, ਇੱਧਰ ਭਾਬੀ ਬੈਠੀ ਤੁਹਾਡੀ।
ਮੈਂ ਮਿਲ ਲਿਆ ਪਹਿਲਾਂ। ਤੇ ਪਿੱਤੇ ਵਾਲਾ ਤਾਂ ਜੀ ਮਤਲਬ ਥੋੜ੍ਹਾ ਜਿਹਾ ਫਿਰ ਪਰਹੇਜ਼ ਖਾਣ ਪੀਣ ਤੇ ਰੱਖਣਾ ਪੈਣਾ ਨਾ, ਫਿਰ ਉਹਦੇ ਕੋਲ ਸੈਰ ਸੂਰ ਕਰਨੀ ਪੈਂਦੀ ਜੀ ਥੋੜ੍ਹੀ ਜ਼ਿਆਦਾ।
ਬਸ।
ਚਲੋ ਕੋਈ ਨਹੀਂ, ਆਏ ਤਾਂ ਭਲਾ ਕਰੂੰਗਾ ਜੀ ਮਾਲਕ ਕਿਰਪਾ,
ਬਸ।
ਹੋ ਜਾਣਾ ਜੀ ਸੈੱਟ। ਇੱਧਰ ਆਂਟੀ ਜੀ ਨੂੰ ਨੱਠ ਭੱਜ ਪਈ ਪਈ ਪੂਰੀ। ਇਹ ਜੀ ਅੱਛਾ ਮਿੱਠਾ ਏ। ਉਹ ਭਾਈ ਪੂਰਾ ਪ੍ਰੋਗਰਾਮ ਗਰਮਾ ਗਰਮ ਹੋਇਆ ਵਾ, ਨੱਠ ਭੱਜ ਸਾਰਿਆਂ ਨੂੰ ਪਈ ਹੋਈ ਆ। ਮਾਮਾ ਜੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਆ ਜੀ?
ਵਾ ਕਿਰਪਾ ਜੀ ਬਾਬੇ ਨਾਨਕ ਦੀ।
ਹਾਂਜੀ ਹਾਂ, ਕਿਰਪਾ ਹੀ ਚਾਹੀਦੀ ਭਾਈ, ਸਹੀ ਗੱਲ ਆ ਜੀ।
ਹਾਂਜੀ ਹਾਂ, ਪੂਰੀ ਤਿਆਰੀ ਆ ਹੁਣ।
ਨਾ ਉਹ ਆਪਣਾ ਨਾਨੀ ਜੀ ਨਹੀਂ ਦਿਖਦੇ।
ਨਾਨੀ ਜੀ ਘਰੇ ਹੀ ਸੀ।
ਅੱਛਾ ਲਿਆਏ ਨਹੀਂ ਜੀ ਨਾਲ?
ਉਹ ਨਹੀਂ ਜੀ, ਕਹਿੰਦੀ ਬਸ ਬਿਮਾਰ ਜੀ ਸੀ ਮਾੜੀ ਜੀ।
ਅੱਛਾ ਅੱਛਾ ਜੀ, ਕਿਆ ਗੱਲ ਉੱਦਾਂ ਠੀਕ ਆ ਸਿਹਤ ਕਿਆ?
ਤਾਂ ਫਿਰ ਹਾਂ, ਉਹ ਤਾਂ ਠੀਕ ਹੈ ਜੀ।
ਚਲੋ
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਿਆਣੇ ਦਾ।
ਹਾਂ ਹਾਂ ਹਾਂ, ਨਹੀਂ ਹੁਣ ਉਹ ਵੀ ਠੰਡ ਆ ਗਈ ਜੀ ਵੈਸੇ ਵੀ।
ਹਾਂ, ਮੌਸਮ ਬਦਲਦੀ ਆ।
ਹਾਂ ਹੁਣ ਮਾੜਾ ਜਿਹਾ ਬਚਾ ਕੇ ਹੀ ਰੱਖਿਓ ਠੰਡ ਤੇ, ਹੈ ਨਾ ਜੀ।
ਨਾ ਨਾ, ਉਹ ਤਾਂ ਠੀਕ ਆ।
ਹਾਂਜੀ ਹਾਂ ਹਾਂ ਹਾਂ। ਤੇ ਹਾਂ ਭਾਈ ਹੋ ਗਏ ਰੈਡੀ?